ਇੱਕ ਪਾਸੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠ ਕੇ ਪ੍ਰਦਰਸ਼ਨ ਕਰ ਰਹੇ ਨੇ, ਦੂਜੇ ਪਾਸੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਦੇ ਡੀਸੀ ਦਫ਼ਤਰ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਦਿੱਲੀ ਅਤੇ ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨੀ ਅੰਦੋਲਨ ਦੌਰਾਨ ਕਿਸਾਨਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਪਰ ਅੱਜ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ ਤੇ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ। ਉਧਰ ਹੀ ਭਾਜਪਾ ਆਗੂ ਕੰਗਣਾ ਰਣੌਤ ਦੇ ਵੱਲੋਂ ਇੱਕ ਵਾਰ ਫਿਰ ਤੋਂ ਖੇਤੀ ਸੁਧਾਰ ਕਾਨੂੰਨ ਲਾਗੂ ਕਰਨ ਦੀ ਜੋ ਮੰਗ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਬੇਹੱਦ ਨਿੰਦਣਯੋਗ ਹੈ। ਅੱਗੇ ਬੋਲਦਿਆਂ ਉਹਨਾਂ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ ਤਾਂ ਮਜਬੂਰਨ ਫਿਰ ਉਹਨਾਂ ਨੂੰ ਰੇਲਾਂ ਰੋਕਣੀਆਂ ਪੈਣਗੀਆਂ ਤੇ ਵੱਡੇ ਪੱਧਰ ਤੇ ਸੰਘਰਸ਼ ਕਰਨਾ ਪਏਗਾ।
ਦੇਖੋ, ਜਿੱਥੋਂ ਤੱਕ ਅੱਜ ਕੰਗਣਾ ਜੀ ਦਾ ਬਿਆਨ ਅਸੀਂ ਮੀਡੀਆ ਰਾਹੀਂ ਸੁਣ ਰਹੇ ਹਾਂ, ਮੈਨੂੰ ਲੱਗਦਾ ਭਾਜਪਾ ਨੂੰ ਔਰ ਕੰਗਣਾ ਜੀ ਨੂੰ ਖੁਦ ਰੈਸਟ ਲੈਣ ਦੀ ਲੋੜ ਆ। ਮਾਨਸਿਕ ਤੌਰ ਤੇ ਮੈਨੂੰ ਲੱਗਦਾ ਤਣਾਅ 'ਚ ਲੱਗਦੇ ਨੇ, ਜਾਂ ਉਹਨਾਂ ਦੀ ਬਾਲੀਵੁੱਡ 'ਚ ਕੋਈ ਫਿਲਮ ਨਹੀਂ ਚੱਲ ਰਹੀ, ਕੰਮ ਨਹੀਂ ਉਹਨਾਂ ਨੂੰ ਮਿਲ ਰਿਹਾ ਤੇ ਬਾਰ-ਬਾਰ ਵਿਵਾਦਤ ਬਿਆਨ ਦਿੰਦੇ ਹੈਗੇ ਆ। ਉਹ ਵਿਵਾਦਤ ਬਿਆਨ ਦੇ ਕੇ ਮਸ਼ਹੂਰ ਹੋਣਾ ਚਾਹੁੰਦੇ ਆ। ਜੇ ਦੇਖੋ ਨਾ, ਜਿਹੜੇ ਕਿਸਾਨਾਂ ਨੇ ਅੰਦੋਲਨ ਕਰਕੇ ਕਾਨੂੰਨ ਵਾਪਸ ਕਰਾਏ ਆ, ਉਹ ਪਾਪਾ ਜੀ ਨਾਲ ਗੱਲ ਕਰਨ ਜੇ ਉਹਨਾਂ ਕਾਨੂੰਨ ਲੈ ਕੇ ਆਉਣੇ ਹੈਗੇ ਆ ਤੇ ਉਹ ਦੇਖ ਲੈਣ ਫਿਰ ਉਹਨਾਂ ਕਾਨੂੰਨ ਲਿਆਉਣੇ ਵਾਰਾ ਖਾਂਦੇ। ਤੇ ਇਹ ਮਾਨਸਿਕ ਤੌਰ ਤੇ ਮੈਨੂੰ ਲੱਗਦਾ ਉਹਨਾਂ ਤੇ ਕੋਈ ਪ੍ਰੈਸ਼ਰ ਹੈਗਾ, ਦਬਾਅ ਹੈਗਾ, ਉਹਨਾਂ ਦਾ ਕੋਈ ਤੇ ਕਿਤੇ ਇਲਾਜ ਹੋਣਾ ਚਾਹੀਦਾ। ਜੋ ਅਸੀਂ ਸਮਝਦੇ ਹਾਂ, ਸਾਡੀ ਭੈਣ ਹੈ, ਇਸ ਕਿਸਮ ਦਾ ਕੋਈ ਮਤਲਬ ਸਤਿਕਾਰਯੋਗ ਕੋਈ ਵੀ ਬਾਲੀਵੁੱਡ ਐਕਟਰ ਜਾਂ ਐਮਪੀ ਜਿਹੜਾ ਚੁਣਿਆ ਹੋਇਆ ਬਿਆਨ ਨਹੀਂ ਦਿੰਦਾ ਹੈਗਾ। ਦੂਸਰਾ, ਸਾਡਾ ਆ ਅੰਦੋਲਨ ਡੀਸੀ ਦਫ਼ਤਰ ਅੰਮ੍ਰਿਤਸਰ ਦੇ ਵਿੱਚ ਆਪਣਾ ਪਰਾਲੀ ਵਾਲੇ ਮਸਲੇ ਨੂੰ ਹੱਲ ਕਰਨ ਲਈ, ਇਹ ਤੋਂ ਅਗਾਂਹ ਜਿਹੜੇ ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ, ਮੁਆਵਜ਼ਾ, ਇਹ ਤੋਂ ਅਗਾਂਹ ਜਿਹੜੇ ਆਪਣੇ ਜ਼ਖਮੀ ਹੋਏ ਵੀਰ ਨੇ ਉਹਨਾਂ ਦਾ ਮੁਆਵਜ਼ਾ, ਔਰ ਪੈਡੀ ਸਿਰ ਤੇ ਆ ਗਈ ਆ ਤੇ ਮਿੱਲਰ ਹੜਤਾਲ ਤੇ ਗਏ ਹੋਏ ਆ, ਜਿਹੜੇ ਜਿੰਨੇ ਵੀ ਅਜੇ ਗੋਦਾਮ ਨੇ ਪੰਜਾਬ ਦੇ ਵਿਹਲੇ ਨਹੀਂ ਹੋ ਸਕਦੇ, ਉਹਦੀ ਵੀ ਸਮੱਸਿਆ ਸਾਨੂੰ ਆ ਰਹੀ ਹੈਗੀ ਆ। ਔਰ ਜਿਵੇਂ ਸਰਕਾਰ ਕਹਿ ਰਹੀ ਪਰਾਲੀ ਵਾਲੇ ਇਸ਼ੂ ਨੂੰ ਜ਼ਬਰਦਸਤੀ ਹੱਲ ਕਰੂਗੀ, ਜ਼ਬਰਦਸਤੀ ਕੋਈ ਹੱਲ ਨਹੀਂ ਹੁੰਦਾ। ਨਸ਼ਿਆਂ ਦੀ ਮਾਰ ਆ, ਅਸੀਂ ਸਾਹਮਣੇ ਐਸਐਸਪੀ ਸਾਹਿਬ ਨੂੰ ਕਿਹਾ ਵੀ ਪੁਲਿਸ ਆਪ ਸ਼ਰੇਆਮ ਨਸ਼ੇ ਵਿਕਾ ਰਹੀ ਆ, ਐਸਐਚਓ ਵੱਡੀਆਂ ਰਿਸ਼ਵਤਾਂ ਲੈ ਰਹੇ ਹੈਗੇ ਆ। ਤੋਂ ਨਸ਼ੇ ਵਾਲੇ ਮੁੱਦੇ ਨੂੰ ਲੈ ਕੇ ਵੀ ਅੱਜ ਡੀਸੀ ਦਫ਼ਤਰ ਆਏ ਆ। ਤੋਂ ਪੰਜਾਬ ਸਰਕਾਰ ਨਾਲ ਜੁੜੇ ਹੋਏ ਮੁੱਦੇ ਜਿਸ ਮਸਲਿਆਂ ਤੇ ਲੈ ਕੇ ਅੱਜ ਦਾ ਮੋਰਚਾ ਸ਼ੁਰੂ ਕਰ ਰਹੇ ਹਾਂ।
ਡੀਸੀ ਨਾਲ ਕੋਈ ਮੀਟਿੰਗ ਹੋਈ ਹੈ? ਕਿਉਂਕਿ ਕੱਲ੍ਹ ਉਹਨਾਂ ਪੱਤਰ ਅਹ, ਬਿਆਨ ਦਿੱਤਾ ਵਾ ਮੀਡੀਆ ਨਾਲ ਮਿਲ ਕੇ ਕਿ ਜਿਹੜੇ ਪਰਾਲੀ ਦਾ ਮੁੱਦਾ ਉਹ ਹੱਲ ਕੀਤਾ ਜਾ ਰਿਹਾ ਪਿੰਡਾਂ ਦੇ ਵਿੱਚ।
ਚੰਗੀ ਗੱਲ ਆ, ਅੱਜ ਸਾਡੀ ਮੀਟਿੰਗ ਬਾਰਾਂ ਵਜੇ ਸੱਦੀ ਆ, ਦੇਖਦੇ ਉਹ ਚ ਕੀ ਨਿਬੜਦਾ ਹੈਗਾ। ਪਹਿਲੋਂ ਵੀ ਇੱਕ ਮੀਟਿੰਗ ਅਸੀਂ ਕਰ ਗਏ ਸੀ ਕਿ ਸਾਰੇ ਮਸਲਿਆਂ ਤੇ ਵੀ ਉਹ ਦੇਖਦੇ ਆ ਵੀ ਕੀ ਨਿਬੜਦਾ ਇਹਨਾਂ ਮਸਲਿਆਂ ਤੇ ਹੈਗਾ।
ਪਰ ਲੱਗਦਾ ਕਿ ਪੰਧੇਰ ਸਾਹਿਬ, ਇੱਧਰ ਧਰਨੇ ਪ੍ਰਦਰਸ਼ਨ ਕਰਨ ਦੇ ਨਾਲ ਪੰਜਾਬ ਦੇ ਵਿੱਚ ਕਾਰੋਬਾਰ ਤੇ ਠੱਪ ਹੁੰਦਾ ਜਾ ਰਿਹਾ, ਜਗ੍ਹਾ ਜਗ੍ਹਾ ਸੜਕਾਂ ਜਾਮ, ਰੇਲਵੇ ਟਰੈਕ ਜਾਮ ਹੈਗੇ, ਕਾਰੋਬਾਰ ਤੇ ਖਤਮ ਹੁੰਦਾ ਜਾ ਰਿਹਾ। ਇਹਦਾ ਮਸਲੇ ਹੱਲ ਕਿੱਦਾਂ ਹੱਲ ਹੋਣਗੇ?
ਨਹੀਂ, ਮੈਨੂੰ ਨਹੀਂ ਲੱਗਦਾ ਵੀ ਕਿਸਾਨ ਕਿਸੇ ਅੰਦੋਲਨ ਕਰਕੇ ਕੋਈ ਸਮੱਸਿਆ ਆ ਰਹੀ ਹੈਗੀ ਆ ਵੀ ਜਾਂ ਅੰਦੋਲਨ ਦਾ ਕੋਈ ਮਸਲਾ ਹੈਗਾ ਵਾ।
ਦੇਖੋ, ਜੇ ਤੁਸੀਂ ਡਬਲ ਇੰਜਨ ਵਾਲੀਆਂ ਸਰਕਾਰਾਂ 'ਚ ਦੇਖੋ ਤਾਂ ਥਾਣੇ ਦੇ ਵਿੱਚ ਹੀ ਇਹ ਇੱਕ ਆਰਮੀ ਅਫਸਰ ਦੀ ਮੰਗੇਤਰ ਨਾਲ ਰੇਪ ਹੋ ਜਾਂਦਾ, ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ, ਬਦਨਾਮ ਕੀਤਾ ਜਾਂਦਾ ਵਾ। ਇੱਥੋਂ ਦੇ ਲੋਕ ਬੜੇ ਪੀਸਫੁਲੀ ਨੇ। ਜੇ ਇੰਡਸਟਰੀ ਦਾ ਕੋਈ ਨੁਕਸਾਨ ਹੋ ਰਿਹਾ ਤੇ ਇਹਦੇ ਲਈ ਕੇਂਦਰ ਤੇ ਪੰਜਾਬ ਸਰਕਾਰ ਦੀ ਨੀਤੀ ਜ਼ਿੰਮੇਵਾਰ ਆ। ਲਘੂ ਉਦਯੋਗ ਉੱਜੜ ਰਿਹਾ, ਕਾਰਪੋਰੇਟ ਘਰਾਣੇ ਛੋਟੀ ਇੰਡਸਟਰੀ ਨੂੰ ਖਾ ਰਹੇ ਹੈਗੇ ਆ।
ਪੰਧੇਰ ਸਾਹਿਬ, ਪੰਜਾਬ ਦੇ ਵਿੱਚ ਜਥੇਬੰਦੀਆਂ ਕਿੰਨੀਆਂ ਹੋ ਗਈਆਂ ਜੀ? ਕਹਿੰਦੇ ਕਿ ਛੋਟੇ ਛੋਟੇ ਮਾਮਲੇ ਦੇ ਵਿੱਚ ਵੀ ਜਥੇਬੰਦੀਆਂ ਹੁਣ ਬਹਿ ਥਾਣਿਆਂ ਦਾ ਘਿਰਾਵ ਕਰਦੇ ਆ ਪਈਆਂ ਨੇ।
ਨਹੀਂ ਦੇਖੋ
ਹਾਂਜੀ, ਪਿਛਲੇ ਦਿਨ ਦੀ ਗੱਲ ਕਰੀਏ, ਭੰਡਾਰੀ ਪੁਲ ਤੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਉਹ
ਕਿਸੇ ਬੰਦੇ ਨੇ ਲੋਨ ਲਿੱਤਾ ਸੀ, ਉਹਨੂੰ ਲੈ
ਨੌਜਵਾਨ ਦੇ ਹੱਕ ਦੇ ਵਿੱਚ
ਹਾਂਜੀ, ਕਿਸਾਨਾਂ ਨੇ ਪੂਰਾ ਜਾਮ ਕਰ ਦਿੱਤਾ ਗਿਆ।
ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਦੇਖੋ ਮੈਨੂੰ ਉਹਦੇ ਬਾਰੇ ਤਾਂ ਕੋਈ ਬਾਹਲਾ ਨਹੀਂ ਹੈਗਾ ਪਤਾ, ਉਹਦੇ ਬਾਰੇ ਟਿੱਪਣੀ ਮੈਂ ਵੈਸੇ ਕਰਦਾ ਵੀ ਦੇਸ਼ ਦੀ ਜਨਤਾ ਨੂੰ, ਚਾਹੇ ਕਿਸਾਨ ਜਥੇਬੰਦੀਆਂ ਹੋਣ, ਮਜ਼ਦੂਰ ਹੋਣ, ਵਪਾਰੀ ਹੋਣ, ਵਿਦਿਆਰਥੀ ਹੋਣ, ਪੀਸਫੁਲੀ ਡੈਮੋਕ੍ਰੈਟਿਕ ਢੰਗ ਨਾਲ ਆਪਦਾ ਅੰਦੋਲਨ ਕਰਨ ਦਾ ਹੱਕ ਹੈਗਾ ਵਾ। ਕਿਸੇ ਵਿਸ਼ੇਸ਼ ਘਟਨਾ ਬਾਰੇ ਨਹੀਂ ਮੈਨੂੰ ਕੁਝ ਪਤਾ, ਤੇ ਲੋਕ ਆਪਦੇ ਹੱਕ ਦਾ ਇਸਤੇਮਾਲ ਕਰਦੇ।
ਜੀ ਪੰਧੇਰ ਸਾਹਿਬ, ਸੁਖਮਿੰਦਰ ਸਿੰਘ ਗਰੇਵਾਲ ਜਿਹੜਾ ਭਾਜਪਾ ਆਗੂ ਆ, ਉਹਨੇ ਵੀ ਕੰਗਨਾ ਰਣੌਤ ਤੇ ਸਵਾਲ ਚੁੱਕੇ ਨੇ ਕਿ ਇਹ ਗਲਤ ਸ਼ਾਸਕ ਜਿਹੜਾ।
ਕਿ ਕਿਸਾਨਾਂ ਪ੍ਰਤੀ ਗਲਤ ਬੋਲਦੀ ਹੈ।
ਨੇ ਨੇ ਮੈਨੂੰ ਲੱਗਦਾ ਵਾ ਵੀ ਉਹ ਗਿਣ ਮਿੱਥ ਕੇ ਕਰ ਰਹੇ ਨੇ। ਜੇ ਉਹ ਭਾਜਪਾ ਦੀ ਐਮਪੀਸ਼ਿਪ ਹੈਗੀ ਆ ਤਾਂ ਅਸੀਂ ਪਹਿਲੋਂ ਵੀ ਕਿਹਾ ਵੀ ਭਾਜਪਾ ਦੀ ਪਾਰਟੀ ਨੂੰ ਕਾਰਵਾਈ ਕਰਨੀ ਚਾਹੀਦੀ ਆ। ਅੱਜ ਤੇ ਬਿਆਨ ਤੇ ਫਿਰ ਮਾਫੀ ਮੰਗਣੀ ਚਾਹੀਦੀ। ਉਹ ਉਹਨਾਂ ਦੀ ਭਾਜਪਾ ਪਾਰਟੀ, ਉਹਨਾਂ ਦੀ ਐਮਪੀ ਆ, ਉਹ ਤਾਂ ਕਾਰਵਾਈ ਕੋਈ ਨਹੀਂ ਕਰਦੀ ਹੈਗੀ। ਇਹਦੇ ਮਤਲਬ ਦੋਵੇਂ ਗੇਮਾਂ ਖੇਡ ਕੇ ਹੁੰਦੀਆਂ, ਇੱਕ ਬੰਨੇ ਬਿਆਨ ਦਵਾਇਆ ਜਾਂਦਾ, ਇੱਕ ਬੰਨੇ ਸਪਸ਼ਟੀਕਰਨ ਦਿੱਤਾ ਜਾਂਦਾ।
ਆਉਣ ਵਾਲੇ ਟਾਈਮ ਦੇ ਵਿੱਚ ਸੰਘਰਸ਼ ਕੀਤਾ ਜਾਵੇਗਾ ਕੰਗਨਾ ਦਾ ਜੀ ਪੰਜਾਬ
ਨਹੀਂ ਦੇਖੋ, ਇਹਦੇ ਬਾਰੇ ਅਸੀਂ ਵਿਚਾਰ ਕਰਦੇ ਹੈਗੇ। ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਹੋਰ ਤੇਜ਼ ਹੋਣਾ। ਤਿੰਨ ਅਕਤੂਬਰ ਦਾ ਸਾਡਾ ਨੈਸ਼ਨਲ ਲੈਵਲ ਦਾ ਰੇਲ ਰੋਕੋ ਹੈਗਾ। ਅਸੀਂ ਨਹੀਂ ਚਾਹੁੰਦੇ ਵੀ ਕੱਲ੍ਹ ਸਾਨੂੰ ਰੇਲ ਜਾਮ ਕਰਨੀ ਪਵੇ। ਆ ਜਿਹੜਾ ਸਾਡਾ ਐਲਾਨ ਆ, ਅੱਜ ਹੀ ਸਾਡੇ ਨਾਲ ਬਹਿ ਕੇ ਪੰਜਾਬ ਸਰਕਾਰ ਨਿਬੇੜ ਦੇਵੇ।
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਲੋਕ ਬਹੁਤ ਖਰਾਬ ਹੁੰਦੇ ਨੇ?
ਪੰਧੇਰ ਸਾਹਿਬ, ਕਿੰਨੇ ਤੋਂ ਕਿੰਨੇ ਦਾ ਧਰਨਾ ਕੀਤਾ ਜਾ ਰਿਹਾ?
ਅੱਜ ਦੀ ਟਾਈਮਿੰਗ ਕੀ ਹੈਗੀ ਧਰਨੇ ਦੀ?
ਕਿੰਨੇ ਤੋਂ ਕਿੰਨੇ ਦਾ ਧਰਨਾ ਅੱਜ? ਕਿੰਨੇ ਦਾ ਕਿੰਨੇ ਤੋਂ ਕਿੰਨੇ ਦਾ?
ਨਹੀਂ ਦੇਖੋ, ਅੱਜ ਤਾਂ ਡੀਸੀ ਦਫ਼ਤਰ ਅਸੀਂ ਆ ਗਏ, ਮੋਰਚਾ ਸਾਡਾ ਜਾਰੀ ਰਹਿਣਾ ਵਾ, ਠੀਕ ਹੈ, ਟਾਈਮਿੰਗ ਦਾ ਕੋਈ ਨਹੀਂ ਹੈਗਾ ਦਾ। ਤੇ ਕੱਲ੍ਹ ਜੇ ਨਾ ਨਿਬੜੂਗਾ, ਕੱਲ੍ਹ ਰੇਲ ਰੋਕੋ ਚੱਲੂਗਾ ਸਾਡਾ।
ਠੀਕ।